ਆ ਬਾਜ਼ੀਆਂ ਜਿੱਤ ਕੇ ਨਹੀਂ ਤੇ ਤੋਂ ਪਾਰਟੀ ਮੰਗਦੇ ਅਸੀਂ ਹੈਂ। ਹੋਰ ਨਾ ਕਰਦੀ ਜਾ ਕੇ ਠੁੱਡੇ ਖਾਈ ਹੈ, ਅਗਲੀ ਕਹੇ ਮੇਰੀ ਹੱਥ ਦੀਆਂ ਨਹੀਂ ਪਕਾਈਆਂ ਖਾ ਗਿਆ। ਹਾਂਜੀ, ਕੀ ਹਾਲ ਚਾਲ ਹੈ ਬਾਬੇ? ਰਹਿੰਦੇ ਨੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਦੇਖਦੇ ਆ ਉਹਨਾਂ ਦਾ ਵੀ ਦਿਲੋਂ ਬਹੁਤ ਧੰਨਵਾਦ। ਤੇ ਲੋ ਬਾਬਿਓ, ਪਹੁੰਚ ਗਿਆ ਪਿੰਡ ਮੌਲੀ। ਕਹਿੰਦਾ ਗੋਪੀ, ਕੀ ਹਾਲ ਆ? ਕਹਿੰਦੇ ਝਾੜੀਆਂ 'ਚ ਝਾੜੀਆਂ 'ਚ ਵਾੜਤਾ ਹੈ। ਆਹੀ ਤਾਂ ਘੱਟ ਝਾੜੀਆਂ 'ਚ ਵੜਿਆ, ਉਹ ਵਾੜਿਆ ਜ਼ਿਆਦਾ ਸ਼ਾਮ ਮੇ। ਲੋ ਬਾਬੇ, Kabootar Kabootar ਲਿਖੀ ਜਾਂਦੇ ਇੱਧਰ ਸਤਵੀਰੀ ਕਾਪੀ ਤੇ ਨਡਾਲੋ ਵਾਲਾ। ਵਧੀਆ ਵਧੀਆ ਭਾਜੀ, ਕੀ ਹਾਲ ਆ? ਟਾਈਮ ਨਾਲ ਹੀ ਮੋਰਚਾ ਸਾਡੇ ਤੋਂ ਵੀ।
ਹੋਰ ਟਾਈਮ ਨਾਲ ਛਡਾ ਦੇਣੀ ਮੁੰਡੇ ਕਹਿੰਦੇ ਥੋੜੇ Kabootar ਛਡਾਉਣੇ ਆ। ਹੋਰ
ਆਹ ਸਹੀ ਆ, ਸਹੀ ਆ। ਗਾਹ ਪੈਣ ਵੀ ਬਹੁਤ ਲੱਗ ਪਿਆ।
ਆਹੋ, ਕੱਲ ਵੀ ਭੈਣ ਚੋਦ ਇੱਕ ਸੌ ਬਾਨਵੇਂ ਉੱਡੇ ਸੀ, ਜਿੱਤੇ ਮਾਨਕ ਢੇਰੀ।
ਆ ਫਿਰ ਵਧਾਈਆਂ ਸੱਚ ਤੁਹਾਨੂੰ ਪਹਿਲਾਂ ਬਹੁਤ ਬਹੁਤ।
ਹੋਰ ਹੋਰ ਕੰਮ ਹੀ ਆ।
ਉਹ ਪੀਂਦਾ ਦੂਆ ਪਾਣੀ ਪੀ ਲਿਆ, ਡੇਢ ਕੁ ਚੁਟਕੀ ਸੱਟਦੀ ਨੇ ਚੌਦਾਂ ਉੱਤੇ ਗੋਲਡ ਪਾਇਆ, ਚੌਦਾਂ ਲਿਖਿਆ ਆਣਾ ਚਾਰ।
ਪਾਣੀ ਵਾਧੂ ਆ।
ਨਹੀਂ ਨਹੀਂ, ਉਹ ਉਹ ਗਲਾਸੀ ਨਹੀਂ ਕੱਚ ਦੀ ਵੇਖਣੀ ਛੋਟੀ ਜਿਹੀ ਚ ਪੀਣੇ ਆ।
ਹੋਰ ਕਿੱਦਾਂ ਫਿਰ? ਹਾਂ, ਤੂੰ ਬੜਾ ਸੋਹਣੀ ਜਿਹਾ ਕਰਕੇ ਬਿਠਾਇਆ ਤੈਨੂੰ ਸਵੇਰੇ।
ਉਹ ਇੱਦਾਂ ਹੀ ਗਲਾਸੀ ਭਰ ਕੇ ਰੱਖ ਲੈ।
ਮੌਸਮ ਠੰਡਾ ਆ ਇੱਧਰ।
ਹਾਂ ਬਸ, ਉਹ ਚ ਡੇਢ ਕੁ ਚੁਟਕੀ ਸੱਟਦੀ।
ਜਿਹੜਾ ਇਦਾਂ ਵਿਆਹ ਵਰੇ ਵਾਲਾ ਕੰਮ ਹੀ ਨਹੀਂ ਭੈਣ, ਟੈਨਸ਼ਨਾਂ ਵੱਧ ਨਹੀਂ ਮੈਂ ਵਿਆਹ ਵਰੇ ਨਾਲੋਂ ਕਬੂਤਰਾਂ ਦੀਆਂ ਟੈਨਸ਼ਨਾਂ ਬਹੁਤ ਆ।
ਹਾਂ ਸਹੀ ਆ ਨਾ। ਚੱਲ ਫੇਰ ਕਰ, ਮੈਨੂੰ ਦੱਸ।
ਹੋਰ ਕਿੱਦਾਂ ਬਈ, ਕੀ ਹਾਲ ਚਾਲ ਆ? ਵਧੀਆ। ਬਾਈ ਨੂੰ ਬੜਾ ਸੋਚਾਂ 'ਚ ਪਾਇਆ।
ਉਹਨਾਂ ਦੇਖਣ ਦਾ ਕੋਈ ਹੈਗਾ ਕਿ ਨਹੀਂ ਹੈਗਾ?
ਉਹ ਮੈਨੂੰ ਲੱਗਦਾ ਸਿਰਿੰਜ। ਅੱਛਾ ਆਈ ਸਿਰਿੰਜ ਯਾਰ ਨਵੀਂ ਹੈ, ਦਿਖਾਈ ਮਾੜੀ ਜਿਹੀ।
ਹਾਂਜੀ ਭਾਈ।
ਇਹ ਕੱਚ ਦੀ ਆ?
ਨਹੀਂ
ਹਾਂ,
ਕੱਲ ਹਿਊਮਿਡਿਟੀ ਵੀ ਬਹੁਤ ਹੈ ਤੇ ਕੰਮ
ਨਹੀਂ ਇੱਥੇ ਨੋਰਮਲ ਨਹੀਂ ਮਿਲਦੀ ਇਹ?
ਨਹੀਂ ਨਹੀਂ, ਬੈਲਜੀਅਮ ਦੀ ਹੈ।
ਅੱਛਾ। ਹੋਰ ਫਿਰ ਗੋਪੀ ਕਿੱਦਾਂ? ਕਿੰਨੇ ਲਿਆ?
ਦੋ ਭਾਈ
ਹੋਰ
ਸਹੀ ਹੈ ਨਾ ਭਾਈ?
ਹੋਰ ਹੋਰ
ਹਾਂ।
ਚੀਲਿਆ ਤੇਰੇ ਵਾਲਾ ਹੀ ਲਿਆ ਫੜੀ ਫਿਰਦਾ ਹੋਵੇ।
ਕਿੱਥੇ ਆ?
ਉਹ ਦਿਖਾਈ ਗੋਪੀ ਉਹਨੂੰ ਮਾੜਾ ਜਿਹਾ।
ਕਿੱਦਾਂ?
ਆ ਦੇ,
ਨਹੀਂ ਨਹੀਂ ਨਹੀਂ,
ਜਿੱਦਾਂ ਤੂੰ ਲਿਆ ਉਦਾਂ ਦਾ ਹੀ ਆ, ਸੇਮ ਹੀ ਸਾਲਾ।
ਕਿੱਥੇ ਆ? ਹਾਂ ਅੱਛਾ, ਉਹ ਵਾਹ, ਉਹ
ਉਹ ਤਾਂ ਕੀ ਕਹਿੰਦੇ ਹੋ?
ਕੱਲ ਮੈਂ ਕਿਹਾ ਉੱਥੇ ਵੀ ਰੋਟੀ ਪਾਣੀ ਦਾ ਜੁਗਾੜ ਬਹੁਤ ਵਧੀਆ ਕੀਤਾ ਸੀ।
ਅੱਛਾ।
ਮੇਲਾ ਚੱਲਦਾ ਸੀਗਾ, ਅਸੀਂ ਉਹਨੂੰ ਕਿਹਾ ਵੀ ਜਾਣੀ ਕਿ ਛੇ ਹਜ਼ਾਰ ਰੁਪਏ ਜਿਹੜਾ ਬਣਿਆ ਤੂੰ ਉਹਨੂੰ ਮੇਲੇ 'ਚ ਦੇ ਦੇ ਪ੍ਰੋਗਰਾਮ 'ਚ।
ਇਹ ਸਾਡੇ ਪੁਰਾਣੇ ਖੁੰਡ ਪਿੰਡ ਦੇ,
ਹਾਂ,
ਉਹ ਕਹਿੰਦੇ ਸਹੀ ਹੈ ਭਾਈ, ਠੀਕ ਹੈ, ਓਕੇ
ਬਸ ਸਹੀ ਆ। ਕੀ ਕਹਿੰਦਾ?
ਬਾਜੀ ਬਹੁਤ।
ਇਹ ਸਾਡੇ ਪਿੰਡ ਦੇ ਪੁਰਾਣੇ ਖੁੰਡ ਰਮਜ਼ਾਨ ਟੜਵਾੜ, ਰਮਜ਼ਾਨ ਟੜਵਾੜ।
ਉਹ ਬਣਾ ਲਈ ਮੈਂ ਪਹਿਲਾਂ। ਕੀ? ਰਮਜ਼ਾਨ ਟਟਵਾੜ
ਹਾਂਜੀ
ਇਹ ਸਰਿੰਜਾਂ ਜੀ ਬਾਹਰੀਆਂ ਵਰਤਦੇ ਨੇ, ਯੂਕੇ ਵਾਲੀਆਂ ਜੀ।
ਹਾਂ,
ਉਹ ਦੇਖੋ ਐਨ ਟੌਪ ਦੀ ਬਾਹਲੀਆਂ ਸਰਿੰਜਾਂ।
ਬੈਲਜੀਅਮ ਆ। ਤੂੰ ਯਾਰ ਮੰਮਾ ਲਿੰਗ ਬਲਿੰਗ ਚੇਂਜ ਕਰੀ ਜਾਂਦਾ। ਹੋਰ ਫਿਰ ਗੋਪੀ ਕਹਿੰਦਾ ਬੜਾ ਸੁਸਤ ਜਿਹਾ।
ਐ ਵਧੀਆ ਜੀ। ਉੱਦਾਂ ਹੀ ਬਸ ਭਾਜੀ, ਮਾੜਾ ਮੋਟਾ ਨੀਂਦ ਹਰਾਮ ਜੀ ਹੋ ਜਾਂਦੀ ਹੈ ਰੋਜ਼, ਹੁਣ Kabootar ਸਾਂਭੀ ਚਲੋ।
ਹਾਂ, ਹੋਰ ਕਿੱਦਾਂ ਬਈ, ਠੀਕ ਆ?
ਐਨ ਵਧੀਆ ਭਾਜੀ।
ਹੋਰ ਫਿਰ ਕਿਹੜਾ ਪਿੰਡ ਆਪਣਾ?
ਧੁਲੇਤਾ ਵੀਰੇ, ਧੁਲੇਤਾ, ਬੜਾ ਪਿੰਡ ਧੁਲੇਤੇ ਆ।
ਹੈਂ? ਧੁਲੇਤਾ। ਅੱਛਾ, ਬੜੇ ਪਿੰਡ ਦੇ ਲਾਗੇ।
ਨਾਲ ਧੁਲੇਤਾ।
ਬੰਦੇ ਥੋੜੇ ਜਿਹੇ ਹੀ ਲੱਗਦੇ ਆ ਨਾ, ਬੰਦੇ ਮੈਂ ਕਿਹਾ ਥੋੜੇ ਜਿਹੇ ਹੀ ਲੱਗਦੇ ਆ।
ਬਸ ਵਧੀਆ ਫਿਰ।
ਨਹੀਂ ਆਉਣਗੇ ਹਲੇ।
ਨਹੀਂ ਵਧੀਆ ਇੰਨੇ ਕੀ ਆ।
ਉਹਨਾਂ ਨੇ ਵੀ ਕੱਲ ਯਾਰ ਸੱਤ ਚੜਾਏ, ਜਿਹੜਾ ਉਹ ਨਵਾਂ ਬੰਦਾ ਗਿਆ ਸੀ ਬਿਠਾ ਲਿਆ ਸਾਈਡ ਤੇ ਉਹਨਾਂ ਨੇ।
ਅਸੀਂ ਇੱਕ ਜਗ੍ਹਾ ਵੀਹ ਛੱਡੇ ਸੀ, ਤੁਹਾਨੂੰ ਦੱਸਾਂ, ਉਹ ਇੰਨਾ ਭੈਣ ਚੋ ਕੱਲਾ ਹੀ ਰਹਿ ਗਿਆ ਪੰਜ, ਸਾਰੇ ਭੜਕਾ ਤੇ।
ਤੇਰਾ ਤਾਂ ਮੌਲੀ ਵਾਲਾ ਦਾ ਸੀ।
ਬਾਜੀ ਮੈਂ ਉੱਥੇ ਕੱਲ ਪੰਜ ਬੰਦੇ ਮੁੜੇ ਦੇ ਲਓ ਕਹਿੰਦੇ ਤੇ ਕਹੀ ਤੈਨੂੰ ਪੰਜ Kabutar ਕੀ ਹੁੰਦੀ ਛੱਡ ਲਾ ਆ। ਉਹ ਕਹਿੰਦੇ ਇੱਕ ਵੀ ਨਹੀਂ ਛਡਾਉਣਾ ਹੈਗਾ, ਜਿਹੜੇ ਲੈ ਕੇ ਉਹੀ ਛਡਾਉਣਾ।
ਉਹਨਾਂ ਨੇ ਸਾਈਡ ਤੇ ਰੱਖਦਾ, ਕਹਿੰਦੇ ਜੇ ਬੰਦਾ ਨਹੀਂ ਹੁੰਦਾ ਇਹਨਾਂ ਦੇ ਵਿੱਚ।
ਇੱਕ ਵੀ ਨਹੀਂ ਛਡਾਇਆ ਕੱਲ Kabutar ਉਹਨੇ ਨਵਾਂ।
ਯਾਰ ਪਾਪੀ ਆ ਗਿਆ ਕਹਿੰਦੇ, ਪੁਰਾਣਾ ਪਾਪੀ
ਆ ਆ ਆਪਣਾ ਫੜ ਲਿਆ ਅਸਲੀ ਕਿੱਤਾ ਭੈਣ ਜਵਾਜੀ ਤੇ ਤੇ ਕੰਮ ਲਈ ਆ।
ਹੈ।
ਹਾਂ ਤੇ ਗਰੀਬ ਦੇ ਪੈਰ ਧੋ ਦਿੰਦੇ ਆ ਲਾਟ ਵਾਰ।
ਇੱਕ ਤੂੰ ਗਰੀਬ ਆ, ਇੱਕ ਤੇਰਾ Kabutar ਗਰੀਬ ਆ, ਹੈਨਾ?
ਆਖਰੀ ਵਾਰ ਜਾਂਦੀ ਵਾਰ ਇਹ ਕਿਹੜਾ ਮੋੜਨਾ।
ਸਾਲਾ ਪਹਿਲਾਂ ਹੀ ਕਹਿਣਾ
ਆਪਣੀ ਚੀਜ਼ ਦਾ ਪਤਾ ਹੁੰਦਾ ਨਾ।
ਆ। ਬੇਬੇ ਕਿਹਦੀ ਆ?
ਹੈ
ਮਾਤਾ ਮੇਰੀ ਆਪਣੀ ਆ, ਹੋਰ ਕਿਹਦੀ ਆ?
ਅੱਛਾ, ਕਈ ਸੱਸਾਂ ਦੀ ਵੀ ਬਣਾ ਲੈਂਦੇ ਨਾ।
ਭਰਾਵਾ ਸੱਸ ਮੇਰੀ ਸਵਰਗਵਾਸੀ ਆ।
ਹੈ ਗੋਪੀ, ਸਹੀ ਹੈ ਕਿ ਨਹੀਂ? ਹੋਰ ਸੱਚੇ ਕਿੱਦਾਂ,
ਵਧੀਆ ਕਿਰਪਾ ਜੀ, ਕਿਰਪਾ ਬਸ।
ਕੀ ਬਣਾਈ ਜਾਂਦਾ? ਬੜੇ ਟਾਈਮ ਜੇ ਨਾ ਪਹੁੰਚ ਗਿਆ ਹੈ,
ਹੈਂ ਹੋਰ ਕੀ ਟਾਈਮ ਨਾਲ ਆਇਆ ਇੱਥੇ ਤਾਂ ਛੇ।
ਪਰ ਸਾਡੇ ਨਾਲੋਂ ਪਹਿਲਾਂ ਤੋਂ ਆਉਣਾ ਚਾਹੀਦਾ ਸੀ।
ਨਹੀਂ ਨਹੀਂ ਲਾਗੇ ਥੋੜ੍ਹਾ ਸੀ, ਮੈਂ ਬਹੁਤ ਦੂਰੋਂ ਆਇਆ, ਸਰਾਂ ਤੋਂ ਆਇਆ।
ਦੂਰੋਂ ਆਇਆ, ਦੂਰੋਂ ਆਇਆ ਤਾਂ
ਚੱਲ ਫਿਰ
ਤੇ ਫੇਰ ਮਾਮਾ ਇਹ ਤੂੰ ਪਹਿਲਾਂ ਤੁਰ ਸਕਦਾ, ਤੈਨੂੰ ਨਾ ਪਿੰਜਰਾ ਫੜਨਾ ਨਾ ਕੋਈ।
ਤਿੰਨ ਤਿੰਨ ਕੁ- ਤਿੰਨ ਕੁ ਵੀਹ ਤਿੰਨ ਤਿੰਨ ਚਾਰ ਮਿੰਟ ਦੀ ਬਾਟ ਆ ਸਾਰੀ ਉੱਧਰ ਤਾਂ ਲਾਗੇ
ਤਾਂ ਹੀ ਪਹਿਲਾਂ ਆਇਆ
ਤੇ ਉਹੀ ਕਹਿੰਦਾ ਇੱਥੋਂ ਤਾਂ ਲੱਗ ਗਈ ਆ।
ਚਾਰ ਕੁ ਮਿੰਟ ਦੀ ਬਾਟ।
ਬਾਜੀ ਤੇ
ਪਹਿਲਾਂ ਮੈਂ ਸਵੇਰੇ ਚਲੇ ਗਈ ਸਾਜਰੇ ਜਗ੍ਹਾ ਦੇਖਣ ਬੋਰ ਦੀ ਭਰਾਵਾ, ਉਹ ਉੱਧਰੋਂ ਆਏ ਜੰਡਿਆਲੇ, ਉੱਧਰੋਂ ਫਿਰ ਸਿੱਧੇ
ਹਾਂ ਹਾਂ
ਬਾਜੀ ਹੋਣੀ ਪਿੰਡ ਬਾਜੀ
ਆਵਾਂਗੇ। ਹੂੰ ਕਰਾਉਣੀ ਆ ਇੱਥੇ ਕਰਾਉਣੀ ਜਿੱਦਾਂ ਹੋਣ ਲੱਗੀ ਆ। ਤੀਹ ਚਾਲੀ Kabutar ਬਸ, ਚਾਲੀ Kabutar ਛਡਾਉਣੀ ਆ।
ਵਧੀਆ, ਪਿਛਲੀ ਵਾਰੀ ਵੀ ਇੱਦਾਂ ਹੀ ਕਰਾਏ ਸੀ ਨੇ ਚਾਲੀ।
ਸਾਡੇ ਨਾ ਸਾਡੇ ਨਾ ਹੋਈ ਫਿਰ ਅਸੀਂ ਵੀ ਨਹੀਂ ਐਂਟਰ ਕਰਨਾ ਪਿੰਡ।
ਹੂੰ।
ਸਾਡੇ ਨਾ ਉੱਡੇ ਤਾਂ ਨਹੀਂ।
ਕਿੱਥੇ
ਗੱਲ ਸਹੀ ਗੱਲ ਆ, ਪੂਰੀ ਆ ਗੱਲ, ਪੂਰੀ ਆ ਗੱਲ ਭਾਜੀ
ਆ ਇੱਥੇ ਰੱਖ, ਧਮਕੀ ਆ, ਸਿੱਧੀ ਧਮਕੀ ਆ
ਕਿੱਥੇ?
ਆਪਣੇ ਕੋਲ।
ਟੜਵਾਰਾ
ਹਾਂ, ਜਿਹੜਾ ਸਾਡਾ ਛਡਾਊਗਾ ਉੱਡੂਗਾ, ਨਹੀਂ ਤਾਂ ਫਿਰ ਬਸ ਵਸੀਮੇ ਤੋਂ ਮੁੜੂਗਾ।
ਟੜਵਾਰਾ ਟੜਵਾਰਾ ਹੀ ਉੱਧਰ ਛੱਡੀ ਦਾ ਡਰਦੇ ਨੇ, ਤੁਸੀਂ ਐਂਟਰੀ ਉਹ ਰੱਖ ਲੈਂਦੇ ਆ, ਸਾਡੇ ਕੋਲ ਇੰਨੀ ਐਂਟਰੀ ਨਹੀਂ ਹੁੰਦੀ ਟੜਵਾਰਾ।
ਕਿੰਨੀ ਕਿਹੜੇ ਕਿਹੜਾ ਕਿਹੜਾ ਪਿੰਡ?
ਯਾਰ। ਦੇ ਆ ਆਹੀ ਆਹੀ ਗੱਲਾਂ ਨੇ ਨਾ ਆ ਹੁਣ ਸਿਆਪੇ ਪਵਾਏ ਆ।
ਹੂੰ ਐਂਟਰੀ ਜ਼ਿਆਦਾ ਰੱਖ ਲੈਂਦੇ, ਅਸੀਂ ਛੱਡੀ ਦਾ ਨਹੀਂ, ਅਸੀਂ ਛੱਡੀ ਦਾ ਨਹੀਂ, ਅਸੀਂ ਛੱਡੀ ਦਾ ਨਹੀਂ ਹੈਗਾ।
ਐਂਟਰੀ ਜ਼ਿਆਦਾ ਰੱਖ ਲਈ ਤੇ ਐਂਟਰੀ ਘੱਟ ਕਰ ਲਈ, ਇਹ ਗੱਲ ਨਹੀਂ ਸਿਆਪੇ ਪਵਾਏ ਆ ਸਾਰੇ। ਜਿੰਨੀਆਂ ਆਹ ਪੁਲਿਸਾਂ ਪੁਲਸਾਂ ਵਾਲੇ ਚੱਕਰ ਪੈਂਦੇ ਆਹ ਹੀ
ਐਂਟਰੀ ਜ਼ਿਆਦਾ ਰੱਖ ਲੈਂਦੇ, ਅਸੀਂ ਛੱਡਦੇ ਨਹੀਂ। ਫਿਰ ਪੁਲਿਸ ਵਾਲੇ ਵੀ ਕਹਿੰਦੇ ਇਹਨਾਂ ਨੂੰ, ਇਹਨਾਂ ਨੇ ਹੁਣ ਤਾਂ ਸਹੀ ਆ।
ਐਤਕੀ ਕਿੰਨੀ ਪੱਚੀ ਸੌ ਐਂਟਰੀ ਆ
ਪੱਚੀ ਸੌ ਚ ਦੋ ਮੋਟਰਸਾਈਕਲ ਆ, ਐਦੋਂ ਹੁਣ ਉਹ ਕੀ ਕਰਨ?
ਤੇ ਦੋ ਮੋਟਰਸਾਈਕਲ ਆ, ਹੋਰ ਕੀ ਚਾਹੀਦਾ?
ਫਿਰ ਪੁਲਿਸ ਵਾਲੇ ਕਹਿੰਦੇ ਕਮਾਈ ਬਹੁਤ ਇਹਨਾਂ ਨੂੰ, ਕਬੂਤਰਾਂ ਵਾਲਿਆਂ ਨੂੰ ਤਾਂ ਕਹਿੰਦੇ ਐਂਟਰੀਆਂ ਬਹੁਤ ਰੱਖਦੇ ਆ।
ਤੇ ਜਿਹੜੇ ਉਹਨਾਂ ਦੇ ਸ਼ਾਮ ਨੂੰ ਕੱਪੜੇ ਮਾਰਨੇ ਪੱਚੀ ਸੌ ਚ ਕੱਪੜੇ ਪਾੜਨੇ ਇਹਨਾਂ ਦੇ ਉਹ
ਪੱਚੀ ਸੌ ਨਹੀਂ ਹੈ ਭਰਾਵਾ, ਪੱਚੀ ਰੁਪਈਏ ਐਂਟਰੀ ਹੈ।
ਨਹੀਂ ਨਹੀਂ ਥੱਲੇ।
ਹੈਂ।
ਪੱਚੀ ਰੁਪਈਏ ਐਂਟਰੀ ਹੈ, ਪੱਚੀ ਸੌ ਨਹੀਂ ਹੈ।
ਚੱਲ ਪੱਚੀ ਰੁਪਈਏ ਲਾ ਲਾ।
ਹਾਂ ਉਹਦਾ ਠੀਕ ਆ, ਚੱਲ ਚੱਲ।
ਐਦਾਂ ਕਰੀ ਭਾਜੀ, ਮੌਕੇ ਤੇ ਪਤਾ ਕੀ ਕਰਿਓ, ਮੌਕੇ ਤੇ ਪੰਜਾਹ ਰੁਪਏ ਕਰ ਦਿਓ।
ਕਿੱਦਾਂ ਹਾਲ ਭਾਜੀ?
ਹਾਂ ਪੰਜਾਹ ਕਰ ਲਵਾਂਗੇ,
ਪਹਿਲਾਂ ਸੱਦ ਲਿਓ ਪੱਚੀ ਰੁਪਏ ਕਹਿ ਕੇ।
ਨਾਲ ਦੋ ਜ਼ੀਰੋ ਵੀ ਲਾ ਦੇਣੀਆਂ ਹੋਰ।
ਆਹੋ
ਇਕੱਲੇ ਪੰਜਾਹ ਰੁਪਈਏ ਨਹੀਂ ਆਪਾਂ ਏਦਾਂ ਰੱਖਣੇ ਹੈਗੇ।
ਨਹੀਂ ਨਹੀਂ, ਪੰਜ ਹਜ਼ਾਰ ਨੂੰ ਹੁਣ ਇੱਦਾਂ ਹੀ ਕਹੀ ਜਾਂਦੇ ਨਾ।
ਆਹੋ
ਚੱਕ ਬਈ ਓਲੇ ਲਾਪੇ ਲੱਗਣ। ਓ ਬਾਪ, ਕੀ ਹਾਲ ਚਾਲ ਨੇ?
ਹੋਰ ਠੀਕ ਹੈ ਫਿਰ ਤਾਂ।
ਹੋਰ ਠੀਕ।
ਬੱਲੇ ਕਿੱਦਾਂ ਪ੍ਰਧਾਨ?
ਚਲੋ ਚੱਕ
ਠੀਕ ਆ, ਲਿਆਂਦਾ।
ਸ਼ੀਲੇ।
ਇੱਧਰ ਤਾਂ ਇੱਕ ਦੋ ਬੰਦੇ ਤਾਂ ਖਾਲੀ ਹੋ ਤਾਂ ਪਹਿਲਾਂ।
ਅੱਛਾ, ਕਹਿੰਦੇ ਨੜਾਲੋਂ ਵਾਲਾ ਪਾਣੀ ਇੰਜ ਦਿੰਦਾ।
ਬਸ ਬਸ।
ਬਸ ਬਸ ਪੁੱਤ
ਪੌਲੀ ਸਰੇਂਜਾ ਠਵੀ ਡਰੀ ਜਾਂਦਾ। ਕੀ ਵਿਚਾਰਾ ਤੇਰੇ?
ਘੁੱਗੀ ਜੀ ਬਣ ਗਈ।
ਚਾਰ ਗਿਆ ਮੌਸਮ ਦੇਖੋ ਤਾਂ ਕਿੱਦਾਂ ਦਾ।
ਹੋ ਗਿਆ ਲੈ ਭਾਈ ਫੜਾ, ਭਾਈ ਫੜਾ,
ਉਹ ਗੋਪੀ ਦਾ,
ਆਹੋ,
ਲੈ ਫੜਾ
ਗੋਪੀ ਆਇਆ ਵੀ ਬਹੁਤ ਦੂਰੋਂ ਤੇ ਸਹਿਮ ਵੀ ਗਿਆ।
ਚੱਲ ਹੁਣ ਸਾਹਮਣਾ ਤਾਂ ਗਿਆ ਮੈਂ ਤਾਂ ਕਹਿੰਦਾ ਸੀ।
ਛੱਡ ਛੱਡ ਤੂੰ ਬਾਬੇ ਦਾ ਨਾਂ ਲੈ ਕੇ।
ਗੋਪੀ। ਹਾਂ ਕਰ, ਦੋ ਮਿੰਟ ਬੰਦ ਕਰ ਦੇ, ਉਹ ਭਾਜੀ ਨਾਲ ਕਰਾ ਦੇ ਮੜਾ ਕੰਮ ਫਿਰ।
ਕੀ ਭਾਜੀ ਨੇ ਤਾਂ ਕਰ ਲਿਆ ਜੋ ਕਰਨਾ ਸੀ।
ਨਹੀਂ ਹੱਲੇ ਨਹੀਂ ਕਰਦਾ ਕੀਤਾ ਕੰਮ ਹੁਣ ਮਾਮਾ ਕਿੱਥੇ ਕਰ ਲਿਆ
ਹਾਂਜੀ ਬਾਬੇ, ਉਹ ਕਰਨਾ ਕੁਛ?
ਨਾ।
ਉਹ ਕਰ ਲਿਆ ਉਹਨੇ ਜੋ ਕਰਨਾ। ਉਹ ਭਰਾਵਾ ਘਰੋਂ ਹੀ ਕਰਕੇ ਆਉਂਦੇ ਆ ਇਹ, ਇਹ ਪੁਰਾਣੇ ਪਾਪੀ ਆ,
ਪਾਣੀ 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 ਦੇਈਦਾ ਕੱਲਾ ਪਾਣੀ।
ਇਹ ਪਾਣੀ 'ਚ ਬੜਾ ਕੁਛ ਕਰ ਜਾਂਦੇ ਆ।
ਪਾਣੀ ਆ ਤੁਹਾਡੇ ਸਾਹਮਣੇ ਆ, ਦੇਖ ਲੈ ਰੇਂਜਰ ਪਾਇਆ ਆਪ ਵੀ ਪੀ ਲਵਾਂ ਮੈਂ।
ਹੈਂ, ਰਹਿਣ ਦੇ ਬਾਈ, ਖਿੜਿਆ ਰਹੇਗਾ ਫੇ।
ਜਿਹੜਾ ਮਾਲ ਤਾਂ ਉੱਦੇ ਬਹੁਤ ਹੁੰਦਾ ਭੈਣ।
ਹਾਂ, ਲਓ ਬਾਬੇ, ਕਬੂਤਰ ਔਲੇ ਲੱਗੀ ਜਾਂਦੇ ਆ। ਉਹ ਤੇਰਾ ਨਖਰਾ ਤਾਰ 'ਚ ਹੀ ਵੱਜਦਾ ਗਿਆ। ਇੱਧਰ ਓਲੇ ਵੱਜਦੇ ਆ। ਲਓ ਬਾਬੇ, ਮਾੜਾ ਪਾਣੀ ਦੇ ਲਈਏ ਕਬੂਤਰ ਨੂੰ ਤੇ ਫੇਰ ਜਾਂਦੇ ਆ ਲੈ ਕੇ।
ਨੰਬਰ ਨਹੀਂ ਪਤਾ ਭਰਾ ਮੇਰਾ ਹੋ ਵੀ ਯਾਰ ਪਿੱਛੇ ਨਹੀਂ ਭਰਾ ਮੇਰਾ ਬਹਿ
ਆਹ ਕਬੂਤਰ ਉੱਡਦਾ ਬਾਬੇ ਆਪਣਾ ਚੀਨਾ।
ਕਾਲੀ ਟੋਰੀ ਵਾਲੀ ਪੈਂਦੀ ਆ।
ਕਿੱਦਾਂ ਹੋਏ?
ਕਿਹੜਾ ਹੀ ਮੁੰਡਾ ਉਹ ਕਿੱਥੇ ਗਿਆ?
ਹਾਂ ਹਾਂ ਹਾਂ
ਉਹ ਨੀਵੀਂ ਆ ਹਰਦੀਪ ਆ ਜਾਣੀ, ਕੋਈ ਨਹੀਂ ਆ ਲੈਂਦੇ ਨੀਵੀਂ ਆ।
ਆ ਯਾਰ, ਮਣੀ ਨੇ ਕਹਿਤਾ
ਇੱਕ ਟੋਰੀ ਵਾਲੀ
ਆ, ਮਣੀ ਨੇ ਕਹਿਤਾ, ਕੋਈ ਚੱਕਰ ਹੀ ਨਹੀਂ।
ਕਰਦੀ ਇੱਕ ਬੋਤਲ ਜੀ ਵਾਲਾ ਕਰਦੀ ਕਿ ਛੋਟੇ ਟੂਟੇ ਵਾਲਾ ਕਰਦੀ, ਬਸ ਆ ਇੰਨੇ ਕਰੀ ਜਾਏ।
ਅੱਛਾ ਅੱਛਾ, ਹੋਰ
ਆ ਇੰਨਾ ਹੀ ਗੱਲ ਕਰੀ ਜਾ ਭਰਾ, ਬਾਅਦ ਤੂੰ ਮੈਨੂੰ ਕਹੂੰਗਾ ਇੰਨੇ ਟਾਈਮ ਲਵਾਇਆ।
ਓਏ ਬਾਬੇ ਹੋਰਾਂ ਲੰਗਰ ਚੱਲ ਪਿਆ ਤੇ ਇੱਧਰ ਗੋਪੀ ਦੀ ਘਰੋਂ ਰੋਟੀ ਹੈ। ਭਾਬੀ ਸਾਡਾ ਇੰਨਾ ਚਿਰ ਰੱਖਦੀ ਹੈ ਗੋਪੀ ਦਾ।
ਤੂੰ ਭੈਣ ਚ ਕਹਿੰਦੇ ਮੂੰਗੀ ਦੀ ਦਾਲ ਆਈ।
ਚੱਕ ਮੂੰਗੀ ਵਗੈਰਾ ਦੀ ਦਾਲ। ਸਾਰੇ ਬਾਈ ਚੱਕੀ ਜਾਂਦੇ ਕੰਮ।
ਇਹ ਵੀ ਬਣਾ ਲਓ ਮਾੜੀ ਜਿਹੀ ਵੀਡੀਓ।
ਲਓ ਜੀ ਲਓ। ਕਿਹੜਾ ਪਿੰਡ ਬਾਈ ਆਪਣਾ?
ਸਾਡਾ ਪਿੰਡ ਖੋਥੜਾ।
ਹਾਂਜੀ, ਖੋਤੜਾ।
ਖੋਥੜਾ।
ਠੀਕ ਹੈ ਠੀਕ ਹੈ। ਛੱਡਿਆ?
ਹਾਂਜੀ, ਤਿੰਨ ਆ, ਤਿੰਨ।
ਠੀਕ। ਤਿੰਨ ਛੱਡੇ, ਠੀਕ ਹੈ ਠੀਕ। ਭਾਬੀ ਕੀ ਗੱਲ, ਛਕ ਲਿਆ ਪ੍ਰਸ਼ਾਦਾ? ਫੇਮਣ ਓਏ, ਆ ਲੋਕਾਂ ਨੂੰ ਵੀ ਖਵਾ ਲਓ, ਆਪ ਹੀ ਖਾਈ ਜਾਂਦੇ ਆ।
ਸਾਰੇ ਨਿਬੇੜ ਕੇ ਬੈਠੇ ਆਪਾਂ, ਸਾਰਿਆਂ ਨੂੰ ਖਾਲੀ ਫੇਰ ਆਪਾਂ ਖਾਣ ਲੱਗੇ।
ਅੱਛਾ ਅੱਛਾ, ਆ ਪਿੰਡ ਦੇ ਹੀ ਮੁੰਡੇ ਲੱਗਦੇ ਸਾਰੇ ਹੀ ਹੈ।
ਸਾਰੇ ਬੈਠਦੇ ਹੀ ਆ।
ਇਹ ਤੁਸੀਂ ਦੱਸਣਾ।
ਤੁਸੀਂ ਦੱਸੋ, ਤੁਸੀਂ ਰੋਟੀ ਪਾਣੀ ਦਾ ਹਿਸਾਬ ਕਿਤਾਬ।
ਰੋਟੀ ਪਾਣੀ ਬਹੁਤ ਵਧੀਆ, ਰਜਮਾ ਰੋਟੀ ਪਾਣੀ ਮਿਲ ਜੇ, ਹੋਰ ਕੀ ਚਾਹੀਦਾ, ਇੱਕ ਥਾਂ ਤੇ ਬਹਿ ਕੇ। ਉਹ ਗੋਪੀ ਓਏ, ਖਤਮ ਕਰ ਲਈ, ਹੋਰ ਨਾ ਕਰਦੀ ਜਾ ਕੇ ਟੁੱਟੇ ਖਾਈ ਹੈਂ। ਅਗਲੀ ਕਹੇ ਮੇਰੀ ਹੱਥ ਦੀਆਂ ਨਹੀਂ ਪਕਾਈਆਂ ਖਾ ਗਿਆ।
ਸਹੀ ਆ, ਸਹੀ ਆ।
ਇਹ ਕੌਣ ਲੈ ਗਿਆ?
ਲਓ ਬਾਬੇ, ਬਾਰਾਂ ਚਾਲੀ ਹੋ ਗਏ ਆ ਤੇ ਦੂਜਾ ਟਾਈਮ ਲੱਗਣ ਲੱਗਾ ਹੁਣ। ਹਜੇ ਤੱਕ ਤਾਂ ਆਪਣਾ Kabutar ਸਹੀ ਆ, ਬਾਕੀ ਦੇਖਦੇ ਆ ਨਾ, ਇੱਥੋਂ ਚੈੱਕ ਕਰਾਉਨੇ ਆ। ਹਜੇ ਨਹੀਂ ਦੀਦਾ, ਜਦੋਂ ਆਇਆ ਤੇ ਫਿਰ ਮੈਂ ਦਿਖਾਉਣਾ ਤੁਹਾਨੂੰ। ਤੇ ਕਈ ਵੀਰ ਕਹਿੰਦੇ ਵੀ ਬਾਰਾਂ ਵਜੇ ਸ਼ੋਟ ਪਾ ਕੇ ਦੱਸ ਦਿਓ ਕੀ ਅਪਡੇਟ ਆ, ਤੇ ਦੇਖਦਾ ਵੀਰੇ ਜੇ ਟਾਈਮ ਲੱਗ ਗਿਆ ਤੇ ਪਾ ਦਿੰਦੇ ਆ। ਬਾਕੀ ਅੱਜ ਤੱਕ ਕਬੂਤਰਾਂ ਦੁਆਲੇ ਹੀ ਆ ਮੇਰਾ ਵੀਰ। ਹਾਂਜੀ ਮਹਾਰਾਜ, ਸੁਣਾ ਮੇਰੀ। ਓਏ ਬਦਾਮ ਖਾਣ ਲੱਗਾ?
Kabootar ਲਵਾਉਣ ਲੱਗੇ ਆ।
ਅੱਛਾ ਅੱਛਾ, ਮੈਂ ਖਰਿਆ ਆਪ। ਹੋਰ ਬਾਈ ਆਪਣਾ? ਸਮਰਾੜੀ, ਇਹ ਕਿੱਥੇ ਪੈਂਦਾ? ਅੱਛਾ, ਉਹ ਸਮਰਾੜੀ, ਠੀਕ ਹੈ, ਠੀਕ ਹੈ। ਛੱਡੇ ਆ? ਕਿੰਨੇ ਛੱਡੇ?
ਇੱਕੋ ਹੀ ਛੱਡਿਆ।
ਇੱਕੋ ਹੀ? ਅੱਛਾ, ਇੱਕੋ ਹੀ, ਇੱਕੋ ਇੱਕੋ ਵਧੀਆ ਫਿਰਦਾ ਅਜੇ।
ਫਿਰਦਾ।
Kabutar ਭੱਜੇ ਬਹੁਤ ਆ ਨਾ ਉਦਾਂ ਭਾਜੀ, ਇੱਥੋਂ ਕਦੀ ਭੱਜੇ ਨਹੀਂ Kabutar, ਆਪਾਂ ਹਰੇਕ ਸਾਲ ਛੱਡੀ ਦਾ ਇੱਥੇ ਵਹਾਂ ਪੰਜ ਸੱਤ ਭੱਜਦੇ ਆ। ਅੱਜ ਦਾ ਰਿਕਾਰਡ ਵੱਜ ਗਿਆ ਭੈਣ ਚ, ਤੀਹ ਪੈਂਤੀ ਗਏ ਪਹਿਲੇ ਟਾਈਮ 'ਚ। ਅੱਜ ਹਵਾ ਕਰਕੇ ਹੋ ਗਿਆ ਨਾ। ਅੱਛਾ, ਆਹ ਜਿਹੜਾ ਨਾਲ ਹੀ ਆ।
ਛੱਡਣਾ ਹੀ ਦੋਵੇਂ ਸੀਗੇ, ਹਵਾ ਕਰਕੇ ਇੱਕ ਹੀ ਛੱਡਿਆ।
ਅੱਛਾ ਅੱਛਾ, ਛੱਡ ਦਿੰਦੇ ਰੱਬ ਦਾ ਨਾਂ ਲੈ ਕੇ, ਪਤਾ ਥੋੜੀ ਹੁੰਦਾ
ਉਹ ਵੀ ਉਦਾਂ ਹੀ ਧਾਕੜੇ ਹੀ ਉਹ ਵੀ।
ਐ ਜਾਣ ਜਾਣ ਹੀ ਕਰਦਾ।
ਭੈਣ ਭਰਾ ਹੀ ਆ ਨਾ। ਨਹੀਂ ਨਹੀਂ, ਇਹ ਮੋਟਰ ਆ ਜਿੱਤੇ ਆ Kabutar, ਉਹਦੀ ਭੈਣ ਆ ਇਹ।
ਹਾਂ, ਆਇਆ।
ਉਹ ਪੱਕੇ ਜਿੱਤੇ ਆ Kabutar ਨੇ, ਉਹਦਾ ਬੱਚਾ ਆ ਉਹ।
ਅੱਛਾ, ਉਹਦੀ ਭੈਣ। ਅੱਛਾ, ਉਹਦਾ ਬੱਚਾ।
ਆ ਲੈ ਫੜ, ਥੱਲੇ ਕੌਲੀ ਤਿਆਰ ਕਰ।
ਸਾਨੂੰ ਤੇਰੀ ਸੇਵਾ ਓਏ, ਤੇਰੀ ਸੇਵਾ ਲੱਗਦੀ ਪੂਰੀ ਮਾਮਾ। ਮੇਲਾ ਤੇ ਤੂੰ ਲੁੱਟ ਕੇ ਲੈ ਜਾਂਦਾ। ਮੇਰੇ ਪਿੰਡ ਵੀ ਆਉਣਾ ਆ, ਮੇਰੇ ਪਿੰਡ ਦੋ ਜੂਨ ਨੂੰ। ਹਾਂ, ਕਿੱਦਾਂ ਮੇਰਾ ਵੀਰ, ਕੀ ਹਾਲ ਆ? ਵਾਹ, ਵਧੀਆ ਵਧੀਆ। ਕਿੱਦਾਂ, ਠੀਕ ਆ? ਵਧੀਆ ਵਧੀਆ। ਬਾਬਾ ਸੰਗਦਾ ਬਹੁਤ ਆ ਹੈ।
ਕਰ ਮੂੰਹ ਇੱਧਰ ਨੂੰ।
ਆਹੋ ਆ ਬਾਜ਼ੀਆਂ ਜਿੱਤ ਕੇ ਨਹੀਂ ਤੇ ਤੋਂ ਪਾਰਟੀ ਮੰਗਦੇ ਅਸੀਂ ਹੈਂ।
ਨਹੀਂ ਨਹੀਂ, ਕੋਈ ਨਹੀਂ, ਪਾਰਟੀ ਕਿਹੜੀ ਗੱਲ ਦੀ।
ਐਰ ਕੀ ਕਿੱਦਾਂ ਕੀਤੀ ਕਿ ਨਹੀਂ ਵਧਾਈ ਕਿਤੇ?
ਐਤਕੀ ਤਿੰਨ ਕਿ ਜਿੱਤੇ ਭਾਜੀ।
ਅੱਛਾ, ਛੱਡੀਆਂ ਕਿੰਨੀਆਂ?
ਦਸ ਕੇ ਛੱਡ ਤੀ ਭਾਜੀ।
ਆ ਕੀ ਕੰਮ ਮੁੱਠ ਮੁੱਠਾ ਹੀ ਆ। ਹਾਂ,
ਹਾਂ, ਮੱਠਾ ਹੀ ਆ ਭਾਜੀ, ਮੌਸਮ ਬਹੁਤ।
ਕਿੱਦਾਂ ਭਾਈ?
ਵਾਹ ਵਧੀਆ। ਤੇ ਨਾ ਬੰਦੇ ਫਸੀ ਜਾਂਦੇ, ਕੀ ਗੱਲ ਹੈ?
ਨਾ, ਬੰਦਿਆਂ ਨੇ ਫਸਣਾ ਹੀ ਆ, ਤੈਨੂੰ ਪਤਾ ਹੀ ਆ, ਆਹ ਨਾਲ ਦਾ ਪਿੰਡ ਆ ਸਾਹਮਣੇ।
ਅੱਛਾ ਅੱਛਾ, ਗਵਾਂਢੀ ਆ ਤਾਂ ਫਸਦੇ ਇੱਕ ਦੂਜੇ ਨਾਲ।
ਹਾਂ, ਹੋ ਜਾਂਦਾ ਮਾੜਾ ਮਾੜਾ।
ਮਾਰਦੇ ਜ਼ਿਆਦਾ। ਓ ਤੇਰੀ ਭੈਣ, ਐਡੀ ਗੱਲ ਲੱਗਦੇ ਫਿਰ ਰਹਿ ਗਏ ਵੀਹ ਕੁ।
ਹੈਗੇ ਵੀਹ ਕੁ Kabutar ਹੈਗੇ ਆ। ਹਾਂ, ਚਾਲੀ ਚਾਲੀ ਤੇ ਬਤਾਲੀ ਉੜ ਗਏ ਆ।
ਫਿਰ ਵੀ ਇਲਾਜ ਰੱਖ ਗਿਆ ਆਪਣਾ, ਇਲਾਜ ਰੱਖ ਗਿਆ। ਮੈਂ ਕਿਹਾ ਬਿਮਾਰ
ਹਾਂ, ਸਹੀ ਗੱਲ ਆ। ਹਲੇ ਕੱਢੂਗਾ ਖਰੇ।
ਇਹ ਤਾਂ ਕੱਢੂਗਾ, ਇਹ ਤਾਂ ਇਲਾਜ ਰੱਖੂਗਾ।
ਹਾਂ, ਖਰੇ ਬਾਜੀ ਮੰਜਣੀ ਆ ਨਾ, ਇਹ ਪਤਾ ਕੋਈ ਨਹੀਂਗਾ।
ਅੱਜ ਬਿਨਾ ਮੋਹਰ ਤੋੜਿਆ ਆ ਗਿਆ।
ਸਹੀ ਗੱਲ ਆ।
ਏਦਾਂ ਗੱਲ ਬਣੀ ਵੀ ਬਿਨਾ ਮੋਹਰ ਤੋਂ ਹੀ ਛੱਡ ਦਿਆ ਕਰਨਾ ਕਿ।
ਸ਼ਾਮ ਨੂੰ ਰੌਲਾ ਵੀ ਪਾ ਲੈਂਦੇ ਅਗਲੇ। ਕਹਿਣਾ।
ਨਹੀਂ, ਸਾਰਿਆਂ ਦੇ ਸਾਹਮਣੇ ਉੜਿਆ, ਉਹਦਾ ਕਦੇ ਪਲ ਪੜਦੇ ਨਾ ਛੱਡਿਆ ਹੋਵੇ ਫਿਰ ਤਾਂ ਬੰਦਾ ਕਹਿ ਸਕਦਾ। ਉਹਦਾ ਸਾਰਿਆਂ ਸਾਹਮਣੇ ਉੜਿਆ ਬਿਨਾਂ ਮੋਹਰ ਤੋਂ। ਉਹ ਮੈਂ ਵੀਡੀਓ ਦੇ ਚੱਕਰ 'ਚ ਉਹਨੂੰ ਫੋਨ ਫੜਾਇਆ, ਮੈਨੂੰ ਇਹ ਲੱਗਾ ਲਵਾ ਲਈ ਮੋਹਰ। ਅੱਗੇ ਮੋਹਰ ਮੂਰ ਲਵਾ ਕੇ ਫੇਰ ਵੀਡੀਓ ਔਨ ਕਰੀਦੀ ਆ। ਉਹ ਮੈਂ ਅੱਜ ਪਹਿਲਾਂ ਲਵਾਈ ਨਹੀਂ ਮੋਹਰ, ਪਹਿਲਾਂ ਵੀਡੀਓ ਸ਼ੁਰੂ ਕਰ ਲਈ। ਉਹ ਕੱਢ ਕੇ ਸ਼ੁਕਰ ਆ ਉਹ ਬੱਚਾ ਜਿਹਾ, ਮੈਂ ਤਾਂ ਆਪਣੇ ਕਬੂਤਰ ਦੇ ਹਿਸਾਬ ਨਾਲ ਛੱਡਿਆ। ਉਹ ਸਾਲਾ ਇੱਟ ਬੰਨੀ ਨਾਲ ਖਰੇ, ਉਹ ਬੈਕ ਮੋੜਾ ਸਾਲਾ, ਉਹ ਛੱਡਿਆ ਇਹਨੂੰ ਸਾਲਾ ਬੈਕ ਮੁੜ ਗਿਆ।
ਹਾਂਜੀ ਹਾਂਜੀ।
ਚੀਨਾ ਦਾ ਆਪਣੇ ਵਾਲਾ ਜਿਹੜਾ ਪੱਲੇ ਵਾਲਾ,
ਚੀਨਾ ਉਹ ਉੜਦਾ ਪਿਆ ਆ।
ਇੱਥੇ ਰਿਸਕ ਲਿਆ ਸੀ। ਹੈ ਟਾਈਮ ਤਿੰਨ ਵਜ ਚੱਲੇ ਆ।
ਹਾਂ, ਵੀਹ ਕਬੂਤਰ ਹੈਗੇ ਆ। ਕਬੂਤਰ ਵੀ ਵੀਹ ਕੇ ਫਿਰਦੇ ਆ।
ਕਹਿੰਦੇ ਉਹ ਵੀ ਕਹਿੰਦੇ ਸੈਮ
ਭਾਜੀ ਆਹ ਟਾਈਮ ਯਾਰ ਪੰਦਰਾਂ ਕੁ ਮਿੰਟ ਅਟਕ ਕੇ ਲਾ ਦਿੰਦੇ ਕਬੂਤਰ, ਪੰਜ ਸੱਤ ਉੱਚੇ ਫਿਰਦੇ ਆ।
ਆਹੋ ਭਾਈ, ਆਹ ਰੋਕ ਕੇ ਲਈ ਟਾਈਮ ਉਹ
ਰੋਜ਼ ਉਹ ਦਸ ਪੰਦਰਾਂ ਮਿੰਟ
ਪਹਿਲਾਂ ਗਲੂਕੋਂਡੀ ਲਿਆ ਕੇ ਦਿਓ ਬੰਦਿਆਂ ਨੂੰ।
ਨੀਵੀਂ ਵਾਲਾ ਦੇ ਕਬੂਤਰ ਫੇਰ ਲਾ ਦਿਓ।
ਜੇ ਕਬੂਤਰ ਟੁੱਟ ਗਏ ਠੀਕ ਆ, ਨਹੀਂ ਤਾਂ ਥੱਲੇ ਜਿਹੜੇ ਫਿਰਦੇ ਆ ਉਹ ਤਾਂ ਦੇਖਿਓ ਹੀ ਆ। ਆ ਭਾਜੀ ਆ ਨੀਲੀ ਬੈਠ ਕੇ ਉੱਠੀ ਆ ਭਰਾ ਮੇਰਾ, ਕੱਟ ਦੇ ਇਹ, ਕੱਟ ਦੇ ਕੱਟ ਦੇ, ਉਹ ਕੱਟ ਦੇ ਯਾਰ, ਤੇ ਮੈਂ ਕਿਹਾ ਤਾਂ ਬੈਠ ਕੇ ਉੱਠੀ ਆ ਉਹ, ਕੱਟ ਦੇ।
ਉਹ ਬੈਠ ਕੇ ਉੱਠੀ ਭਾਜੀ, ਪਾਣੀ ਪੀ ਕੇ ਉੱਠੀ ਉਧਰੋਂ। ਫੜਨ ਗਿਆ ਕੋਈ ਬੰਦਾ ਉਧਰੋਂ।
ਕੱਟ ਦੇ, ਤੈਨੂੰ ਕਹਿ ਤਾ ਕੱਟ ਦੇ ਯਾਰ।
ਲੋ ਵੀ ਬੱਬੇ, ਕਬੂਤਰ ਆਪਣੇ ਵਾਲਾ ਵੀ ਉੱਚੇ ਗਿਆ ਹੋਇਆ ਤੇ ਆਉਂਦਾ ਤੇ ਦਰਸ਼ਨ ਮੇਲੇ ਕਰਾਉਂਦੇ ਆ। ਹਾਂਜੀ, ਇਹ ਕਹਿੰਦੇ ਸੋਨੂੰ ਦਸਾਂਝਾਂ ਵਾਲਾ ਗੱਲਾਂ ਕਹਿੰਦਾ। ਕਿੱਦਾਂ ਫੇ ਟਾਈਮ ਹੋ ਗਿਆ ਤਿੰਨ ਵਜੇ ਦਾ ਹੈ ਤੇ ਕਬੂਤਰ ਬਾਬੇ ਚੱਲੀ ਜਾਂਦੇ, ਆਪਣੇ ਵਾਲਾ ਕਬੂਤਰ ਉੱਡਦਾ ਹਜੇ। ਤਿੰਨ ਵੱਜ ਗਏ ਆ ਤੇ ਇੰਨੀ ਉਮੀਦ ਹੈ ਨਹੀਂ ਸੀ, ਕਬੂਤਰ ਬਿਮਾਰ ਆ ਤੇ ਪਰ ਫੇਰ ਵੀ ਲਾਜ ਰੱਖ ਗਿਆ ਆਪਣੀ ਕਿ ਨਹੀਂ।
ਇੱਧਰ ਖੜੇ ਯਾਰ।
ਕੀ ਹਾਲ ਚਾਲ ਨੇ? ਕਿੱਦਾਂ ਛੱਡੇ ਆ? ਕਿੰਨੇ ਉੱਡੀ ਜਾਂਦੇ ਫਿਰ ਹੈ ਅੱਜ ਦੇਖਣ ਵਾਲਿਆਂ ਚੋਂ ਆ?
ਨਹੀਂ ਨਹੀਂ, ਆਪਾਂ ਛੱਡਣ ਵਾਲੇ।
ਅੱਛਾ, ਆਪਾਂ ਛੱਡਣ ਵਾਲਿਆਂ ਚੋਂ ਆ ਤੇ ਆਪਾਂ ਦੇਖਣ ਵਾਲਿਆਂ ਚੋਂ ਆ। ਕਿੱਦਾਂ ਦਿਖੀ ਜਾਂਦਾ ਫਿਰ?
ਹਾਂਜੀ ਹਾਂਜੀ, ਦਿਖੀ ਜਾਂਦਾ, ਆਹ ਦੇਖੋ, ਆ ਵੀ ਦਿਖਾ ਦਿਓ।
ਇਹ ਆ, ਇਹ ਤਾਂ ਬਾਹਲਾ ਹੀ ਸਿਆਣਾ ਵਾਲਾ ਸਭ ਮਿੰਟ 'ਚ ਹੀ ਆ ਗਿਆ। ਆ ਚੱਕ ਵੇ, ਕਹਿੰਦੇ ਸੋਨ ਫੇਰ ਰੋੜਾ ਆ।
ਗਵਰਨਮੈਂਟ ਨਾਲ ਚੰਬੜ ਗਿਆ ਸੀ ਇਹ।
ਇਹ ਦੁਰਮੜ ਦਾ ਚੰਬੜਦਾ ਤੇਰੇ ਯਾਰ ਦਾ। ਆਪਣੇ ਵਾਲਾ ਕਬੂਤਰ ਜਿਹੜਾ ਬਾਬੇ ਪੱਲੇ ਵਾਲਾ ਕਬੂਤਰ ਸੀਗਾ, ਉਹ ਉੱਚਾ ਚਲ ਗਿਆ ਹੁਣ। ਉੱਤੇ ਕਬੂਤਰ ਮਤਲਬ ਸਾਰੇ ਹੀ ਉੱਤੇ ਚਲ ਗਏ, ਥੱਲੇ ਦੋ ਤਿੰਨ ਹੀ ਕਬੂਤਰ ਫਿਰਦੇ ਆ। ਉਹ ਕਬੂਤਰ ਟੁੱਟਦੇ ਉੱਤੋਂ ਜੀ ਬਾਬਿਓ। ਹੈਂ, ਕੀ ਬਣ ਗਿਆ?
ਗਿਆਰਾਂ ਕਬੂਤਰ ਰਹਿੰਦੇ ਸੀਗੇ ਤੇ ਆਪਣਾ ਕਬੂਤਰ ਚਲ ਗਿਆ ਯਾਰ ਵੀ ਅੱਜ।
ਹੈਂ, ਸਾਢੇ ਤਿੰਨ ਵਜੇ ਕਬੂਤਰ।
ਹਾਂ, ਕਿਉਂਕਿ ਬਿਮਾਰ ਸੀ ਕਬੂਤਰ, ਇਸ ਕਰਕੇ ਚਲ ਗਿਆ। ਜੇ ਤੰਦਰੁਸਤ ਹੁੰਦਾ ਅੱਜ ਫਿਰ ਦੱਸਦੇ।
ਹਾਂ ਹਾਂ, ਅੱਜ ਵਧੀਆ ਉੱਡ ਜਾਣਾ ਕਬੂਤਰ ਨੇ।
ਵਧੀਆ ਉਡਣਾ ਸੀ।
ਬਿਮਾਰ ਹੀ ਕਬੂਤਰ ਜਿਹੜਾ ਇੱਥੇ ਤੱਕ ਚੱਲ ਗਿਆ ਯਾਰ।
ਹਾਂ, ਚਲ ਗਿਆ। ਮੈਂ ਤਾਂ ਹੈਰਾਨ ਆ ਕਿ ਇੱਥੇ ਤੱਕ ਪਹੁੰਚ ਗਿਆ।
ਘੰਟਾ ਉੜਦਾ ਸੀ ਹੁਣ ਘਰੇ, ਸਿਰਫ ਘੰਟਾ ਇੱਕ।
ਹਾਂ।
ਫਿਰ ਵੀ ਵਧੀਆ ਕਬੂਤਰ ਨੇ ਜ਼ੋਰ ਮਾਰਤਾ। ਚਲੋ ਕੋਈ ਗੱਲ ਨਹੀਂ, ਕਬੂਤਰ ਮਾੜੇ ਜਿਹੇ ਹੁਣ ਠੀਕ ਕਰ ਲਈਏ, ਫੇਰ ਹੀ ਬਾਜੀ ਛੱਡਾਂਗੇ ਹਨਾ। ਲੋ ਜੀ ਬਾਬੇ, ਟਾਈਮ ਟੂਮ ਫਿਰ ਲੱਗੀ ਜਾਂਦਾ ਤੇ ਕਬੂਤਰ ਰਹਿ ਗਏ ਆ ਤਕਰੀਬਨ ਸੱਤ ਅੱਠ ਕਬੂਤਰ, ਚਾਰ ਵੱਜ ਗਏ ਆ।
ਟਾਈਮ ਹੋ ਗਿਆ ਚਾਰ ਦਾ, ਚਾਰ ਦਾ ਟਾਈਮ ਹੋ ਗਿਆ। ਹਾਂ, ਕੀ।
ਕਿੱਦਾਂ ਫਿਰ? ਕਹਿੰਦੇ ਕਹਾਣੀ ਵਿਗੜਦੀ ਜਾਂਦੀ ਏ। ਇਹ ਜਿਲੇ ਆਹ ਦੋ ਤਿੰਨ ਕੀ ਕਬੂਤਰ ਫਿਰਦੇ ਆ ਨਿਗਾਹ ਦੇ ਸਾਹਮਣੇ ਬਸ। ਉਹ ਤਿੰਨ ਚਾਰ ਉੱਤੇ ਵੀ ਖੜੇ ਆ ਸ਼ੀਲੇ। ਉਹ ਇੱਕ ਖੱਬੇ ਜਿਹੇ ਪੱਲੇ ਵਾਲਾ ਲੱਗਦਾ ਤਾਂ ਹੈ ਉੱਤੇ ਕੁੜੀ ਜਿਹਾ ਇਹਦਾ।
ਹੈਲੋ।
ਚੱਲ ਹੋਵੇ ਚਾਹੇ ਨਾ ਹੋਵੇ ਬਾਬੇ, ਹੁਣ ਤਾਂ ਕੱਟਿਆ ਗਿਆ। ਕਹਿੰਦੇ ਹੇਮਣ ਬਿੱਲਾ ਤੇ ਸਤਵੀਰ। ਲਓ ਵੀ ਇੱਧਰ ਕਹਿੰਦੇ ਵਧਾਈਆਂ ਹੋ ਗਈਆਂ ਤੇ ਆਹ ਮੁੰਡੇ ਦਾ ਕਬੂਤਰ ਇਹ ਫਿਰਦਾ ਤੀਜਾ ਹਨਾ।
ਆ ਭਾਜੀ ਨੇ ਸਾਂਭਿਆ, ਸੋਨੂ ਭਾਜੀ, ਸੋਨੂ ਵਿਰਕਾਂ।
ਇਹ ਆ ਸੋਨੂ, ਕਹਿੰਦੇ ਸੋਨੂ ਵਿਰਕਾਂ। ਸਤਵੀਰ ਕਿੰਨੇ ਰਹਿ ਗਏ ਓਏ?
ਚਾਰ ਆ ਜੀ।
ਚਾਰ ਕਬੂਤਰ ਇੱਕ ਇੰਦਰਜੀਤ ਸਿੰਘ ਦਾ, ਦੋ ਵਿਰਕ ਵਾਲਿਆਂ
ਕਿਹਦਾ ਕਿਹਦਾ?
ਕੇਸ਼ਾ ਬੈਰਕ,
ਦੇ, ਇੱਕ ਸਾਬੀ ਠੱਗਰ ਵਾਲਾ।
ਅੱਛਾ
ਕੇਸ਼ਾ ਬੈਰਕ, ਪੀਤਾ ਬੈਰਕ ਤੇ ਇੰਦਰਜੀਤ ਦੋਸਾਂਝ ਤੇ ਸੁੱਖਾ ਖੜਕਾ।
ਇਹ ਮਿਲਦੀ ਐਂਟਰੀ ਕਰਵਾ ਦੇ, ਕੱਲ੍ਹ ਲਵਾ ਲੈਂਦੇ।
ਠੀਕ ਆ। ਇਹ ਸਾਹ ਸੂ ਲੈ ਕੇ ਤੇ ਐਂ ਸੁੱਤਾ ਸੀ, ਉੱਠ ਗਿਆ ਹੈ।
ਹਾਂ ਹਾਂ
ਇੱਧਰ ਵੀ ਵਧਾਈਆਂ ਹੋ ਗਈਆਂ ਹੈ। ਕਰ ਕਰ ਟੈਲੀਫੋਨ ਕਰ ਮਾੜਾ ਜਿਹਾ ਉਹਨੂੰ।
ਨਹੀਂ ਨਹੀਂ, ਕੋਈ ਗੱਲ ਨੀ ਭਾਈ, ਦੇਖਦੇ ਅਸੀਂ ਵੀ ਨਾਲ ਹੀ ਆ।
ਕਿੱਧਰ ਗਈਆਂ ਦੀਦੀਆਂ ਨਹੀਂ ਓਏ,
ਨਹੀਂ ਨਹੀਂ ਭਾਜੀ ਦੀ ਗੱਲ ਕਰਦਾ।
ਦਿਖੀਆਂ ਨਹੀਂ ਸਰ ਕੈਮਰੇ 'ਚ ਆਈਆਂ ਹੀ ਨਹੀਂ।
ਆ ਦੇ ਆ ਦੇ ਆ ਦੇ
ਇਹ ਰੌਲਾ।
ਆ ਦਿਖਾ ਨੇ ਤਾਂ ਆ ਦਿਖਾ ਆ ਸਾਹਮਣੇ।
ਹਾਂ ਹਾਂ ਆ
ਨਹੀਂ ਨਹੀਂ।
ਲਓ ਵੀ ਕਹਿੰਦਾ ਮੁੰਡਿਆਂ ਨੇ ਬਾਜੀ ਕਹਿੰਦੇ ਸਿਰਾ ਕਰਾਈ ਆ। ਆ ਦੇ ਆ ਦੇ ਮੀਨਾ ਮੀਨਾ ਹੱਸਦਾ ਹੁਣ।
ਐ ਵੀ ਨਾ ਬਣਾਈ।
ਆ ਦੇ ਆ ਦੇ ਆ ਦੇ ਆ ਦੇ। ਇਹ ਕਹਿੰਦਾ ਮੈਂ ਤਾਂ ਗੰਦੀ ਕਰਾਉਂ। ਆਇਆ ਹੀਲੇ? ਨਹੀਂ ਨਹੀਂ ਚਾਹ ਨਹੀਂ ਪੀਣੀ, ਹੁਣ ਜਾਣਾ ਹੀ ਆ।
ਭਾਈ ਕਿੱਥੇ ਆ? ਭਾਈ ਆਇਆ ਯਾਰ। ਆ ਮਾੜਾ ਮੁੰਡੇ ਤੋਰੀ ਆਇਓ ਯਾਰ ਮਾੜੇ ਆ। ਉਹ ਆ ਕਿਹਦਾ ਆ? ਉਹ ਗੋਪੇ ਦਾ ਚਾਰ ਹੋਏ।
ਗੋਪੀ ਕਿੱਦਾਂ, ਕੀ ਬਣਿਆ ਅੱਜ?
ਉਹਨੇ ਦਿਨ ਨਹੀਂ ਸੀ।
ਅੱਜ ਦਿਨ ਨਹੀਂ ਬੜੀਆ ਥਾ।
ਆਏ ਭਾਈ ਮਾੜਾ ਜਿਹਾ।
ਇਹ ਦਿਨ ਦਿਨਾਂ ਇਹ ਦਿਨਾਂ ਚ ਅਸੀਂ ਪੰਜਾਹ ਸਾਲੇ ਬਾਈ ਖੇਡੀ ਤਾਂ ਨਹੀਂ ਜਿੱਤਣਾ।
ਹਾਂ
ਉਹਦੇ ਚੱਲਦਾ ਜਿਹੜਾ ਦੇਣਾ ਦਾ।
ਅੱਛਾ ਅੱਛਾ। Punjab ਤੇ ਜਾ।
ਲਾਗੇ ਵੀ ਲਿਆਈ ਬਾਅਦ ਚ। ਚੱਲ ਚੱਲ ਕੋਈ ਨੀ।
ਭਾਈ ਇੱਧਰ ਦੇਖਦਾ, ਇੱਧਰ ਵੀ ਤਾਂ ਫੜ ਆ ਫੋਨ।
ਲੋਏ ਬਾਬੇ ਘਰੇ ਆ ਗਏ ਯਾਰ, ਮੁੰਡਿਆਂ ਨੇ ਬਹੁਤ ਸੋਹਣੀ ਬਾਜੀ ਕਰਾਈ ਤੇ ਨਾਲੇ ਆਪਣਾ ਸਨਮਾਨ ਵੀ ਕੀਤਾ ਤੇ ਆਪਣਾ ਕਬੂਤਰ ਬਹੁਤ ਸੋਹਣਾ ਉੜਿਆ ਬਾਬੇ, ਕੋਈ ਸ਼ੱਕ ਨਹੀਂ ਇਹਦੇ ਵਿੱਚ ਵੀ ਆਪਣਾ ਹਾਰ ਗਏ ਆ, ਕੋਈ ਗੱਲ ਨਹੀਂ, ਪਰ ਕਬੂਤਰ ਨੇ ਵੀਰੇ ਦਿਲ ਖੁਸ਼ ਕਰਤਾ। ਕਬੂਤਰ ਬਿਮਾਰ ਸੀਗਾ ਆਪਣਾ, ਤੇ ਜੇ ਕਬੂਤਰ ਤੰਦਰੁਸਤ ਹੁੰਦਾ ਤਾਂ ਕਬੂਤਰ ਨੇ ਸਿਰਾ ਲਾ ਦੇਣਾ ਸੀਗਾ। ਤੇ ਬਾਕੀ ਕੋਈ ਚੱਕਰ ਨਹੀਂ ਬਾਬੇ, ਹੁੰਦਾ ਰਹਿੰਦਾ ਇਹ ਚੀਜ਼ਾਂ ਨਾ। ਕਬੂਤਰ ਬਿਮਾਰ ਸੀਗਾ ਆਪਣਾ, ਬਿਮਾਰ ਹੋ ਕੇ ਸਹੀ ਹੋਇਆ ਸੀ। ਇਹ ਕਬੂਤਰ ਭਰਿਆ ਨਹੀਂ ਸੀ ਥੱਲਿਓਂ, ਸੁੱਕਾ ਸੀ ਕਬੂਤਰ, ਫਿਰ ਵੀ ਚਲੋ ਆਪਣੀ ਸਾਂਭ ਤੇ ਲਾ ਲਓ ਜਾਂ ਕੁਛ ਵੀ ਕਰ ਲਓ ਹਨਾ, ਜਿੱਦਾਂ ਵੀ ਲਾ ਲਓ, ਕਬੂਤਰ ਨੇ ਦਿਲ ਖੁਸ਼ ਕਰਤਾ। ਦਸਾਂ ਕੇ ਗਿਆਰਾਂ ਕਬੂਤਰਾਂ ਦੇ ਥੱਲੇ ਆਪਣਾ ਕਬੂਤਰ ਹਰਿਆ ਹਰਿਆ ਬੈਠਾ ਨਹੀਂ, ਕਬੂਤਰ ਚਲ ਗਿਆ। ਤੇ ਆਹ ਕਬੂਤਰ ਹੁਣ ਆਪਣੇ ਸਹੀ ਆ, ਕਬੂਤਰ ਹੁਣ ਆਪਣਾ ਘਰੇ ਆ ਨਾ, ਕੱਢ ਕੁੱਢ ਕੇ ਮਿਹਨਤ ਕਰਦੇ ਆ। ਹੁਣ ਕਬੂਤਰ ਪਹਿਲਾਂ ਖੋਲਾਂਗੇ ਚੰਗੀ ਤਰ੍ਹਾਂ, ਫੇਰ ਹੀ ਕਿਸੇ ਬਾਜੀ ਤੇ ਜਾਵਾਂਗੇ, ਇੱਦਾਂ ਨਹੀਂ ਜਾਣਾ ਹੁਣ ਬਾਜੀ ਤੇ। ਤੇ ਉਹ ਕਬੂਤਰ ਆਪਣਾ ਬਹੁਤ ਚੰਗਾ ਸੀ ਜਿਹੜਾ ਕਬੂਤਰ ਆਪਾਂ ਗਵਾ ਕੇ ਆਏ ਆ। ਤੇ ਜਿਹੜਾ ਕਬੂਤਰ ਦੀ ਹਿਸਾਬ ਲਾਓ ਵੀ ਬਿਮਾਰ ਕਬੂਤਰ ਸਾਢੇ ਤਿੰਨ ਵਜੇ ਤੱਕ ਉੜ ਗਿਆ। ਗਰਮੀ ਵੀ ਸਿਰੇ ਦੀ ਸੀ, ਕੋਈ ਇਹ 'ਚ ਸ਼ੱਕ ਨਹੀਂ, ਪੂਰੀ ਕਹਿਰ ਦੀ ਗਰਮੀ ਸੀ। ਪਹਿਲਾਂ ਬੱਦਲ ਸੀ ਸਵੇਰੇ, ਦੋ ਕੁ ਘੰਟੇ ਬੱਦਲ, ਬੱਦਲ ਵੀ ਕਹੇ ਗੁੰਮਾ ਜਿਹਾ ਸੀ, ਉਮਸ ਜੀ। ਉਦੋਂ ਬਾਅਦ ਹਵਾ ਮਾੜੀ ਜਿਹੀ ਚੱਲੀ ਘੰਟਾ ਕੁ, ਉਦੋਂ ਬਾਅਦ ਦਿਨ ਐਸਾ ਲੱਗਾ ਬਾਬੇ, ਐਸਾ ਲੱਗਾ ਕੈੜਾ ਨਾ ਛੱਡ ਗੱਲਾਂ ਦਿਓ। ਕਬੂਤਰ ਭੱਜੇ ਬਹੁਤ ਉੱਥੋਂ। ਪਹਿਲੇ ਟਾਈਮ 'ਚ ਤੀਹ ਕਬੂਤਰ ਕੱਟ ਹੋ ਗਏ ਤੇ ਦੂਜੇ 'ਚ ਮੇਰੇ ਖਿਆਲ ਨਾਲ ਪੰਦਰਾਂ ਪੰਦਰਾਂ ਕੱਟ ਹੋਏ। ਬਹਿ ਕੇ ਤਾਂ ਕਬੂਤਰ ਪੰਜ ਸੱਤ ਕੀ ਹਰੇ ਉੱਥੇ, ਦਸ ਕੁ, ਬਾਕੀ ਕਬੂਤਰ ਭੱਜੇ ਹੀ ਆ। ਤੇ ਆਪਣਾ ਕਬੂਤਰ ਵੀ ਚਲੋ ਭੱਜ ਗਿਆ, ਮੰਦਾ ਨਹੀਂ ਹੋਇਆ ਸੀ, ਇੱਕ ਪਰਸੈਂਟ ਵੀ ਕਬੂਤਰ ਮੰਦਾ ਨਹੀਂ ਹੋਇਆ ਸੀ, ਬਹੁਤ ਤਿੱਖਾ ਉੱਡਦਾ ਸੀ। ਤੇ ਕਬੂਤਰ ਜਦੋਂ ਉੱਤੇ ਗਏ ਆ ਛੇ, ਮੇਰੇ ਖਿਆਲ ਨਾਲ ਚੌਦਾਂ ਕੇ ਪੰਦਰਾਂ ਕਬੂਤਰ ਗਏ ਆ, ਜਿਨ੍ਹਾਂ ਦੇ ਵਿੱਚੋਂ ਸੱਤ ਕਬੂਤਰ ਮੁੜੇ, ਬਾਕੀ ਕਬੂਤਰ ਫੇਰ ਭੱਜ ਗਏ, ਉਹਨਾਂ ਦੇ ਵਿੱਚ ਆਪਣਾ ਵੀ ਚਲ ਗਿਆ ਕਬੂਤਰ। ਤੇ ਆ ਨਾਲ ਦੇ ਪਿੰਡ ਪੁੰਡ ਘੁੰਮ ਕੇ ਆਏ ਆ ਸਾਰਾ ਹੀ, ਕਬੂਤਰ ਕਿਤੇ ਦੂਰੇ ਹੀ ਚਲ ਗਿਆ ਹਨਾ, ਜਦੋਂ ਉੱਚਾ ਬਹੁਤ ਖੜਾ ਸੀ ਕਬੂਤਰ ਦੂਰ ਹੀ ਚਲ ਗਿਆ। ਬਾਕੀ ਕੋਈ ਗੱਲ ਨਹੀਂ ਬਾਬੇ, ਉਹ ਹੁੰਦਾ ਰਹਿੰਦਾ, ਚੱਕਰ ਨਹੀਂ ਕੋਈ, ਆਪਾਂ ਇੱਦਾਂ ਦਿਲ ਨਹੀਂ ਛੱਡਦੇ ਹਜੇ, ਕਬੂਤਰ ਛੱਡਾਂਗੇ, ਪਰ ਕਬੂਤਰ ਹੁਣ ਸਹੀ ਕਰਕੇ ਛੱਡਾਂਗੇ। ਕਬੂਤਰ ਘਰੇ ਘੱਟੋ ਘੱਟ ਆਪਣਾ ਇੱਕ ਦੋ ਤਾਂ ਵੀ ਆਉਂਦਾ ਹੋਵੇ ਨਾ, ਫੇਰ ਹੀ ਬਾਜੀ ਛੱਡਣ ਦਾ ਫਾਇਦਾ ਆ। ਉਹਦਾ ਕੀ ਫਾਇਦਾ, ਘੰਟਾ ਕਬੂਤਰ ਆਪਣਾ ਇੱਕ ਉੱਡਦਾ ਸੀ ਇਹ ਵਾਲਾ, ਪਹਿਲਾਂ ਉਹਦਾ ਦਿਨ ਇਹਨੇ ਦੇਖਿਆ ਹੋਇਆ, ਕਬੂਤਰ ਨੇ ਘਰੇ ਅੱਠ ਅੱਠ ਵਜੇ ਤੱਕ ਵੀ ਉੜਿਆ ਹਨਾ। ਉਦੋਂ ਬਾਅਦ ਚਲੋ ਮੌਸਮ ਵੀ ਥੋੜ੍ਹਾ ਠੰਡਾ ਸੀਗਾ, ਪਰ ਫੇਰ ਵੀ ਚਲੋ ਕਬੂਤਰ ਨੇ ਉੱਡਣਾ ਤਾਂ ਪੱਲਿਆਂ ਨਾਲ ਹੀ ਆ, ਜ਼ੋਰ ਨਾਲ ਹੀ ਆ। ਜੇ ਕਬੂਤਰ ਦੀਆਂ ਆਪਣੀਆਂ ਦੋ ਡਾਰਾਂ ਵੀ ਘਰੇ ਹੋਈਆਂ ਹੁੰਦੀਆਂ ਨਾ ਹੋਰ ਪਾਣੀ ਵਾਲੀਆਂ, ਆਪਾਂ ਬੰਦ ਕਰਤਾ ਸੀ ਪਾਣੀ ਲਾਉਣਾ, ਜਿੱਦਾਂ ਕਬੂਤਰ ਨੂੰ ਪਾਣੀ 'ਤੇ ਕਰ ਲਿਆ ਸੀ, ਬਾਜੀ ਛੱਡਣਾ ਸੀ ਕਬੂਤਰ, ਬਾਜੀ ਕੈਂਸਲ ਹੋ ਗਈ, ਕਬੂਤਰ ਬਿਮਾਰ ਹੋ ਗਏ, ਫੇਰ ਛੇ ਦਿਨ ਕਬੂਤਰ ਕੱਢਿਆ ਨਹੀਂ, ਅਤੇ ਇੱਕ ਬੰਦੀ ਦੇ ਨਾਲੇ ਆਪਾਂ ਕਬੂਤਰ ਛੱਡਿਆ ਸੀ ਬਾਬੇ, ਉਹ ਸਿਰਫ ਇੱਕ ਬੰਦੀ 'ਤੇ ਬਹੁਤ ਸੋਹਣਾ ਕਬੂਤਰ ਉੜਿਆ। ਜੇ ਕਬੂਤਰ ਦੀਆਂ ਦੋ ਬੰਦੀਆਂ ਵੀ ਹੁੰਦੀਆਂ ਤਾਂ ਵੀ ਸ਼ਾਇਦ ਕੋਈ ਨਾ ਕੋਈ ਕਰ ਜਾਂਦਾ ਹਨਾ। ਪਹਿਲੀ ਡਾਰ ਜਿੱਦਣ ਆਪਾਂ ਬੰਦ ਕਰਕੇ ਸਹੀ ਕਰਕੇ ਇਹਨੂੰ ਉਡਾਇਆ ਆਪਾਂ ਸੱਤਾਂ ਕੁ ਦਿਨਾਂ ਬਾਅਦ, ਉਦਣ ਇਹ ਇੱਕ ਘੰਟਾ ਉੜਿਆ ਮੂੰਹ ਪੱਟ ਕੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਗਈ ਸੀ, ਇੱਦਾਂ ਮੂੰਹ ਪੱਟ ਕੇ ਉੜਦਾ ਸੀ। ਫਿਰ ਕਬੂਤਰ 'ਤੇ ਮਾੜਾ ਮੋਟਾ ਟਰੀਟਮੈਂਟ ਕੀਤਾ, ਕਬੂਤਰ ਦੂਜੇ ਦਿਨ ਦੋ ਘੰਟੇ ਉੜ ਕੇ ਆਇਆ।
ਤੇ ਉਦਣ ਮੂੰਹ ਨਹੀਂ ਖੋਲਿਆ ਸੀ, ਮੂੰਹ ਬੰਦ ਹੀ ਸੀ ਉਦਣ ਹਨਾ। ਤੇ ਆਪਾਂ ਫਿਰ ਇੱਕ ਬੰਦੀ ਤੇ ਮੁੰਡੇ ਕਹਿੰਦੇ ਵੀ ਆਉਣਾ ਹੀ ਆਉਣਾ ਹਨਾ, ਇੱਕ ਬੰਦੀ ਤੇ ਆਪਾਂ ਕਬੂਤਰ ਲੈ ਕੇ ਗਏ ਸੀ ਤੇ ਕਬੂਤਰ ਨੇ ਸਿਰਾ ਕਰਾਤਾ ਬਾਬਿਓ। ਭਾਵੇਂ ਕਬੂਤਰ ਭੱਜ ਗਿਆ, ਮੈਨੂੰ ਇਹ 'ਚ ਕੋਈ ਸ਼ੱਕ ਨਹੀਂ, ਜਾਂ ਕਿੱਦਾਂ ਵੀ ਲਾ ਲਓ, ਕਬੂਤਰ ਨੇ ਜ਼ੋਰ ਬਹੁਤ ਲਾਇਆ। ਹਾਰ ਜਿੱਤ ਹੁੰਦੀ ਰਹਿੰਦੀ ਆ, ਕੋਈ ਗੱਲ ਨਹੀਂ। ਮੈਂ ਇੰਨਾ ਵੀ ਮੈਦਾਨ 'ਚ ਤਾਂ ਖੜਾ ਹੀ ਰੱਖਿਆ ਨਾ, ਸਾਨੂੰ ਤਾਂ ਇਹ ਸੀ ਸਵੇਰੇ ਕਬੂਤਰ ਬੈਠੂਗਾ ਗਿਆਰਾਂ ਬਾਰਾਂ ਨੂੰ, ਪਰ ਕਬੂਤਰ ਬਾਬਿਓ ਸਾਢੇ ਤਿੰਨ ਵੀ ਤਿਤਲੀਆਂ ਵਾਂਗੂ ਉੱਡਦਾ ਸੀ। ਬਾਕੀ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਠੀਕ ਆ। ਤੇ ਗਾਂਹ ਤੋਂ ਆਪਾਂ ਕਬੂਤਰ ਪੂਰਾ ਚੈਂਟ ਤੇ ਪੂਰਾ ਤੰਦਰੁਸਤ ਕਰਕੇ ਲੈ ਕੇ ਜਾਵਾਂਗੇ, ਇੱਦਾਂ ਆਪਾਂ ਬਾਜੀ ਤੇ ਨਹੀਂ ਜਾਣਾ ਜੇ ਜੇਕਰ ਕਬੂਤਰ ਆਪਣੇ ਸੈੱਟ ਨਹੀਂ ਹੁੰਦੇ। ਤੇ ਠੀਕ ਆ ਬਾਬੇ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਵੀ ਵੀਰ ਆਪਣੀਆਂ ਵੀਡੀਓ ਨੂੰ ਦੇਖਦੇ, ਕਮੈਂਟ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ, ਆਪਾਂ ਹਰ ਇੱਕ ਕਮੈਂਟ ਪੜ੍ਹੀਦਾ ਤੇ ਹਰ ਇੱਕ ਕਮੈਂਟ ਦਾ ਜਵਾਬ ਵੀ ਦਿੰਦਾ। ਜੇ ਕੋਈ ਰਹਿ ਜੇ ਤਾਂ ਉਹਨੂੰ ਬਾਬਿਓ ਹੱਥ ਜੋੜ ਕੇ ਸੋਰੀ ਆ ਉਹਦੇ ਲਈ। ਠੀਕ ਹੈ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਚੰਗ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।